ਹਿੰਮਤ ਹੌਸਲਾ ਜਿਗਰਾ ਵੱਡਾ ਰੱਖਿਓ, ਸਰਜਿੰਦਰਾ ਜ਼ਮੀਰਾਂ ਹਰਿਓ ਨਾ। ਹਰ ਵੇਲੇ ਸਿੰਘੋ ਚੜ੍ਹਦੀ ਕਲਾ ਚ ਰਹਿਣਾ, ਦੂੜੇ ਵਾਲਿਆ ਡਰਿਓ ਨਾ। ਹਿੰਮਤ ਹੌਸਲਾ ਜਿਗਰਾ ਵੱਡਾ ਰੱਖਿਓ, ਸਰਜਿੰਦਰਾ ਜ਼ਮੀਰਾਂ ਹਰਿਓ ਨਾ। ਹਰ ਵੇਲੇ ਸਿੰਘੋ ਚੜ੍ਹਦੀ ਕਲਾ ਚ ਰਹਿਣਾ, ਦੂੜੇ ਵਾਲਿਆ ਡਰਿਓ ਨਾ।
ਦੋ।
ਹਾਂਜੀ ਕੁਲਵੰਤ ਸਿੰਘ ਜੀ, ਪਹਿਲਾਂ ਤਾਂ ਪਿਆਰ ਭਰੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਅੱਜ ਪਿੰਡ ਦੂਹੜੇ ਦੇ ਸਰਪੰਚ ਹੋਣ ਦੇ ਨਾਤੇ ਪਿਛਲੇ ਪੰਜ ਸਾਲ ਰਹੇ ਹੋ ਤੇ ਹੁਣ ਵੀ ਹਾਲੇ ਜਿੰਨਾ ਚਿਰ ਚੋਣਾਂ ਨਹੀਂ ਹੁੰਦੀਆਂ ਉਹਨਾਂ ਚਿਰ ਸਰਪੰਚ ਹੀ ਆ।
ਹਾਂਜੀ।
ਤੇ ਤੁਸੀਂ ਅੱਜ ਸਰੀ ਦੇ ਵਿੱਚ ਪਹੁੰਚੇ ਆ, ਸਾਡੇ ਬਹੁਤ ਗਰੀਬ ਖਾਨੇ ਦੇ ਵਿੱਚ। ਵੈਸੇ ਤਾਂ ਤੁਸੀਂ ਅਮੀਰਾਂ ਦੇ ਘਰੋਂ ਹੋ ਕੇ ਆਏ ਆ, ਤੁਹਾਨੂੰ ਆ ਬਹੁਤ ਛੋਟਾ ਜਿਹਾ ਕੁੱਡਾ ਲੱਗਦਾ ਹਨਾ, ਪਰ ਫੇਰ ਵੀ ਜਿੰਨਾ ਵੀ ਆ ਸਕੂਨ ਆ।
ਹਾਂਜੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ।
ਹਾਂਜੀ।
ਮੈਂ ਸਿਰਫ ਇੰਨਾ ਪੁੱਛਣਾ ਚਾਹੁੰਦਾ ਸੀਗਾ ਕਿ ਆਪਾਂ ਪੰਜ ਸਾਲ ਦੇ ਵਿੱਚ ਪਿੰਡ ਦੇ ਵਿੱਚ ਤੁਸੀਂ ਬਹੁਤ ਕੰਮ ਕੀਤੇ ਆ, ਜੇ ਉਹ ਉੱਥੇ ਸਾਡੇ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸ ਸਕੋ ਵੀ ਕਿੱਥੋਂ ਸ਼ੁਰੂ ਕੀਤਾ, ਕੀ ਪਿੰਡ ਦੇ ਵਿੱਚ ਸਮੱਸਿਆ ਸੀ ਤੇ ਕੀ ਹੁਣ ਤੁਸੀਂ ਸੁਧਾਰ ਕੀਤੇ ਆ ਉਹਦੇ ਬਾਰੇ।
ਹਾਂਜੀ। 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 ਅੱਛਾ ਜੀ, ਪਹਿਲੋਂ ਤਾਂ ਵੱਡੇ ਵੀਰ ਸਰਜਿੰਦਰ ਸਿੰਘ ਜੀ, ਆਪ ਜੀ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਵੀ ਮਿਲ ਕੇ ਦਿਲ ਬਹੁਤ ਖੁਸ਼ ਹੋਇਆ। ਇਹ ਜਿਹੜਾ ਤੁਸੀਂ ਕੁਐਸਚਨ ਕੀਤਾ, ਇਹ ਆਪਾਂ ਨੂੰ ਇਲੈਕਸ਼ਨ ਤੋਂ ਪਹਿਲਾਂ ਵੀ ਤੁਸੀਂ ਸਾਡੇ ਨਾਲ ਡਿਸਕਸ ਕੀਤਾ ਸੀ, ਲੇਕਿਨ ਜਿਹੜਾ ਅੱਜ ਤੁਸੀਂ ਕੁਐਸਚਨ ਕੀਤਾ, ਇਹਦੇ ਵਿੱਚ ਮੈਂ ਦੱਸਣਾ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰੀ ਸਮਝਦਾ।
ਹਾਂਜੀ। ਹਾਂਜੀ।
ਆਪਾਂ ਜਿਸ ਮੁੱਦੇ ਨੂੰ ਲੈ ਕੇ ਪਿੰਡ ਦੇ ਵਿੱਚ ਇਲੈਕਸ਼ਨ ਲੜਿਆ ਸੀ, ਲੋਕਾਂ ਨੇ ਆਪਣਾ ਬਹੁਤ ਸਹਿਯੋਗ ਦਿੱਤਾ ਵੱਧ ਤੋਂ ਵੱਧ, ਤੇ ਆਪਾਂ ਪਿੰਡ ਦੀ ਡਿਵੈਲਪਮੈਂਟ ਨੂੰ ਲੈ ਕੇ ਜਿਹੜਾ ਇਸ ਕੰਮ ਦੇ ਵਿੱਚ ਆਏ ਸੀ ਤੇ ਆਪਾਂ ਕੋਸ਼ਿਸ਼ ਵੀ ਕੀਤੀ ਪੂਰੀ।
ਹਾਂਜੀ।
ਸਭ ਤੋਂ ਪਹਿਲੋਂ ਤਾਂ ਜਿਹੜਾ ਪਿੰਡ ਦੇ ਵਿੱਚ ਸਾਡੇ ਛੱਪੜ ਸੀਗਾ ਨਾ, ਉਹ ਬਹੁਤ ਜ਼ਿਆਦਾ ਬਹੁਤ, ਹਾਂਜੀ, ਉਹਨੂੰ ਅਸੀਂ ਜਿਹੜਾ ਹੈ ਨਾ ਪੂਰਾ ਸਾਫ਼ ਕਰਵਾਇਆ।
ਹਾਂਜੀ। ਬਹੁਤ ਵੱਡਾ ਇੱਕ ਬਹੁਤ ਵੱਡਾ ਸੀਗਾ, ਗੰਦ ਵੀ ਬਹੁਤ ਸੀਗਾ ਉੱਥੇ। ਹਾਂਜੀ।
ਉਹਦੇ ਵਿੱਚੋਂ ਨੜੇ ਨੁੜੇ ਜੋ ਕੁਝ ਵੀ ਸੀ, ਪਹਿਲਾ ਕੰਮ ਅਸੀਂ ਉਹ ਸ਼ੁਰੂ ਕਰਵਾਇਆ, ਉਹਨੂੰ ਨੇਪਰੇ ਚਾੜ੍ਹਿਆ।
ਹਾਂਜੀ।
ਫਿਰ ਉਸ ਤੋਂ ਬਾਅਦ ਸਾਡੇ ਇੱਕ ਬਾਹਰਲੀ ਫਿਰਨੀ ਸੀਗੀ ਜਿਹੜੀ ਬਹੁਤ ਵੱਡੀ ਸੀਗੀ, ਤਕਰੀਬਨ ਚੌਦਾਂ ਪੰਦਰਾਂ ਲੱਖ ਦਾ ਪ੍ਰੋਜੈਕਟ ਸੀ। ਫਸਟ ਟਾਈਮ ਜਿਹੜਾ ਆ ਉਹ ਸੈਕਿੰਡ ਟਾਈਮ ਦੇ ਵਿੱਚ ਅਸੀਂ ਉਹ ਸ਼ੁਰੂ ਕਰਵਾਇਆ ਤਾਂ ਉਹ ਇੰਟਰਲੋਕ ਤਿੰਨ ਹੋ ਗਏ।
ਜੇ ਮੈਂ ਗਲਤ ਨਹੀਂ ਤਾਂ ਜਿਹੜਾ ਉਹ ਲੰਬੜਾਂ ਵਾਲੀ ਸਾਈਡ ਤੋਂ ਲੈ ਕੇ ਪਿੱਛੇ ਕਾਲਿਆਂ ਤੱਕ ਜਾਂਦਾ ਸੀ, ਉਹਦੀ ਗੱਲ ਕਰਦੇ ਤੁਸੀਂ?
ਨਹੀਂ ਜੀ, ਜਿਹੜਾ ਮੱਲੀ ਨੰਗਲ ਵਾਲੀ ਸੜਕ ਤੋਂ ਲੱਗ ਕੇ ਜਸਪਾਲ ਸਿੰਘ ਅਜੀਤ ਸਿੰਘ ਦੇ ਘਰ ਤੱਕ ਆ, ਉਹ ਜਦੋਂ ਆਪਣੇ ਪਿੰਡ ਦੇ ਵਿੱਚ ਟੋਟਲ ਪਿੰਡ ਦੇ ਵਿੱਚ ਸੀਵਰੇਜ ਕੰਪਲੀਟ ਪਈ ਸੀ, ਉਹ ਰਸਤਾ ਜਿਹੜਾ ਉਹ ਮਿਸ ਹੋ ਗਿਆ ਸੀ।
ਹਾਂ, ਮਲੀ ਨੰਗਲ ਤੋਂ। ਹਾਂ ਹਾਂ, ਉਹ ਉਹਦੀ ਓਕੇ।
ਉਹ ਰਸਤਾ ਜਿਹੜਾ ਅਸੀਂ ਬਣਾਇਆ ਜੀ ਉਹ।
ਹਾਂਜੀ।
ਫਿਰ ਦੂਸਰਾ ਜਿਹੜਾ ਸੀ ਉਹ ਤਰਸੇਮ ਸਿੰਘ ਦੇ ਘਰ ਨੂੰ ਰਸਤਾ ਜਾਂਦਾ ਸੀ, ਉਹ ਵੀ ਬੜਾ ਜ਼ਰੂਰੀ ਸੀ। ਘਰ ਇੱਕ ਸੀ ਲੇਕਿਨ ਉਹਦੇ ਵਿੱਚ ਪੰਜ ਸੱਤ ਲੱਖ ਰੁਪਈਆ ਲੱਗਦਾ ਸੀ, ਉਹ ਵੀ ਰਸਤਾ ਸੀ ਜਿਹੜਾ ਬਣਾਇਆ ਜੀ।
ਹਾਂਜੀ। ਠੀਕ ਹੈ।
ਫਿਰ ਇੱਕ ਝਗੜੇ ਦੇ ਕਾਰਨ ਜਦੋਂ ਪਿੰਡ ਦੇ ਵਿੱਚ ਬਣਿਆ ਸੀ, ਉਹ ਜਿਹੜਾ ਬਲਕਾਰ ਸਿੰਘ ਉਹਨਾਂ ਦੇ ਤੇ ਉਹਦੇ ਭਰਾ ਜਿਹੜਾ ਥਾਣੇਦਾਰ ਸੀ, ਉਹ ਰਸਤਾ ਜਿਹੜਾ ਲੜਾਈ ਝਗੜੇ ਕਾਰਨ ਉਹ ਮਿਸ ਰਹਿ ਗਿਆ ਸੀਗਾ।
ਹਾਂਜੀ।
ਅਸੀਂ ਉਹਨਾਂ ਨੂੰ ਬਿਠਾ ਕੇ ਸਮਝਾਇਆ ਤੇ ਉਹ ਵੀ ਰਸਤਾ ਅਸੀਂ ਇੱਕ ਬਣਾਇਆ, ਉਹ ਵੀ ਵੱਡਾ ਬਹੁਤ ਜ਼ਰੂਰੀ ਸੀ।
ਹਾਂਜੀ।
ਫਿਰ ਉਸ ਤੋਂ ਬਾਅਦ ਪਿੰਡ ਦੇ ਵਿੱਚ ਜਿਹੜਾ ਇੱਕ ਬੱਸ ਸਟੈਂਡ ਸੀਗਾ ਜੀ, ਉਹ ਸਾਨੂੰ ਬੜਾ ਲੋਕਾਂ ਨੂੰ ਉਹਦੇ ਵਿੱਚ ਜ਼ਰੂਰੀ ਸੀਗਾ ਬੈਠਣ ਲਈ, ਉਹ ਸਾਡੇ ਹੈ ਨਹੀਂ ਸੀ। ਪਹਿਲੋਂ ਬਹੁਤ ਜ਼ਿਆਦਾ ਪੁਰਾਣਾ ਬਣਿਆ ਸੀ।
ਇਹ ਕਿ ਇਹ ਉਹ ਲਹਿੰਦੇ ਪਾਸੇ ਜਾਂ ਚੜ੍ਹਦੇ ਪਾਸੇ?
ਜਿਹੜਾ ਉਹ ਆਪਣੇ ਮਹਿੰਦਰ ਸਿੰਘ ਦੇ ਘਰ ਦੇ ਕੋਲ, ਗੁਰਜੀਤੇ ਹੁਣਾਂ ਦੀ ਹਵੇਲੀ ਦੇ ਕੋਲ ਸੀ, ਲਹਿੰਦੇ ਪਾਸੇ, ਉਹ ਬੱਸ ਸਟੈਂਡ ਜਿਹੜਾ ਫਿਰ ਅਸੀਂ ਡਿਵੈਲਪ ਕੀਤਾ ਜੀ।
ਹਾਂ, ਲਹਿੰਦੇ ਪਾਸੇ ਹੈ ਨਾ। ਹਾਂਜੀ।
ਉਹ ਕੁਛ ਥੋੜ੍ਹੇ ਪੈਸੇ ਜਿਹੜੇ ਆ ਉਹ ਸਰਕਾਰ ਤੋਂ ਲਏ ਸੀ, ਥੋੜ੍ਹੇ ਪੈਸੇ ਅਸੀਂ ਆਪਣੇ ਦਾਨੀ ਸੱਜਣਾ ਤੋਂ ਲੈ ਕੇ ਉਹਨੂੰ ਅਸੀਂ ਬਣਾਇਆ, ਜਿਹੜਾ ਕਿ ਪੂਰਾ ਮੁਕੰਮਲ ਆ।
ਹੂੰ ਹੂੰ। ਹੂੰ ਹੂੰ। ਹੂੰ।
ਫਿਰ ਉਸ ਤੋਂ ਬਾਅਦ ਜਿਹੜਾ ਆ, ਅਸੀਂ ਜਿਹੜੀ ਪਿੰਡ ਦੇ ਆਲੇ ਦੁਆਲੇ ਜਿਹੜੀ ਸੀਗੀਆਂ ਨਾ, ਜਿਹੜੀ ਬਾਹਰਲੀ ਸੜਕ ਸੀਗੀ, ਉਹਦੇ ਉੱਤੇ ਕੰਕਰੀਟ ਪੈਣੀ ਸਾਡੀ ਰਹਿ ਗਈ ਸੀ। ਉਹ ਟੋਟਲ ਜਿਹੜੀ ਆ ਅਸੀਂ ਗੁਰਜੀਤ ਸਿੰਘ ਦੀ ਹਵੇਲੀ ਤੋਂ ਲਾ ਕੇ ਜਿਹੜੀ ਆਪਣਾ ਚੱਕੀ ਤੱਕ, ਲੰਬਣਾ ਤੱਕ, ਜਿਹੜੀ ਪੂਰੇ ਪਿੰਡ ਦੇ ਆਲੇ ਦੁਆਲੇ, ਉਹ ਅਸੀਂ ਇੰਟਰਲੋਕ ਟਾਇਲ ਉਹਦੇ ਵਿੱਚ ਲਵਾਈ।
ਹਾਂਜੀ ਹਾਂਜੀ।
ਫਿਰ ਸਾਨੂੰ ਵੱਡੀ ਦਿੱਕਤ ਇੱਕ ਆਉਂਦੀ ਸੀਗੀ, ਇੱਕ ਰਸਤਾ ਸਾਡਾ ਹੋਰ ਸੀ ਜਿਹੜਾ ਉਹ ਤੁਹਾਡੇ ਖੂਹ ਵਾਲਾ, ਉਹ ਵੀ ਜਿਹੜਾ ਅਸੀਂ ਜਿਹੜਾ ਉਹ ਬਣਾਇਆ।
ਹਾਂਜੀ। ਜਾਂ ਉਹਦੇ ਪਹਿਲਾਂ ਪਿਛਲੀ ਪੰਚਾਇਤ ਨੂੰ ਵੀ ਕਹਿ ਕਹਿੰਦੇ ਰਹੇ ਆ, ਪਰ ਉਹਨਾਂ ਨੇ ਕਿਸੇ ਨੇ ਜੂੰ ਨਹੀਂ ਕਰਤੀ ਉਹਨਾਂ ਦੇ।
ਉਹ ਹਾਂਜੀ, ਉਹ ਬੜੀ ਬੜੀ ਸੀਗੀ, ਪਰ ਮੈਂ ਉਹ ਕਹਿਣ ਤੋਂ ਬਿਨਾਂ ਮੇਰੇ ਦਿਲ ਦੇ ਵਿੱਚ ਸੀਗਾ ਜੀ ਉਹ ਉਹ ਵੀ ਅਸੀਂ।
ਹਾਂਜੀ।
ਫਿਰ ਇੱਕ ਕਰਨੈਲ ਸਿੰਘ ਕੇਲੇ ਉਹਨਾਂ ਦੇ, ਉਹ ਰਸਤਾ ਅਧੂਰਾ ਪਿਆ ਸੀ, ਉਹ ਉਹ ਅਸੀਂ ਕੰਪਲੀਟ ਕੀਤਾ।
ਹਾਂਜੀ।
ਫਿਰ ਉਸ ਤੋਂ ਬਾ
ਜਾਂ ਉਹ ਪਿੰਡ 'ਚ ਹੀ ਨਹੀਂ ਸਮਝਦੇ ਸੀਗੇ ਵੀ ਇਹ ਪਿੰਡ ਦੇ ਬੰਦੇ ਆ।
ਹਾਂ, ਚਲੋ ਕਈ ਵਿੱਚ,
ਸ- ਅਸੀਂ ਨਹੀਂ, ਅਸੀਂ ਪਹਿਲੇ ਸਰਪੰਚ ਨੂੰ ਬਹੁਤ ਜ਼ੋਰ ਲਾ ਚੁੱਕੇ, ਉਹਨੇ ਕੋਈ ਸਾਡੀ ਗੱਲ ਨਹੀਂ ਸੀ ਸੁਣੀ।
ਹਾਂ ਹਾਂਜੀ ਹਾਂਜੀ,
ਅਸੀਂ ਤਾਂ ਕਰਕੇ ਤੁਹਾਡਾ ਬਹੁਤ ਬਹੁਤ ਤੁਹਾਡੀ ਪੰਚਾਇਤ ਦਾ ਔਰ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਕੋਈ ਸਿਰੇ ਲਾਇਆ ਕੰਮ ਨੂੰ।
ਸ਼ੁਕਰੀਆ ਜੀ। ਹਾਂਜੀ, ਬਹੁਤ ਬਹੁਤ ਸ਼ੁਕਰੀਆ। ਅੱਛਾ, ਉਸ ਤੋਂ ਬਾਅਦ ਫਿਰ ਅਸੀਂ ਸ਼ਮਸ਼ਾਨ ਘਾਟ ਜਿਹੜੀ ਆ ਨਾ, ਸ਼ਮਸ਼ਾਨ ਘਾਟ ਦੇ ਵਿੱਚ ਬੜੀ ਉਹਦੇ ਵਿੱਚ ਸਮੱਸਿਆ ਹੁੰਦੀ ਸੀ ਜਦੋਂ ਸੀਗਾ ਤੇ ਘਾਹ ਜਿਹੜਾ ਹੈ ਨਾ, ਉਹ ਜਦੋਂ ਆਪਾਂ ਉਹਨੂੰ ਕੱਟਦੇ ਸੀ ਤੇ ਉਹ ਬਹੁਤ ਜਲਦੀ ਦੁਬਾਰਾ ਫੇਰ ਹੋ ਜਾਂਦਾ ਹੁੰਦਾ।
ਹਾਂਜੀ ਹਾਂਜੀ।
ਅਸੀਂ ਤਕਰੀਬਨ ਉਹਦੇ ਵਿੱਚ ਛੇ ਸੱਤ ਲੱਖ ਰੁਪਈਆ ਲਾ ਕੇ ਪੂਰੀ ਦੇ ਵਿੱਚ ਮੈਂ ਇੰਟਰਲੋਕ ਲਵਾਈ।
ਕਿਉਂਕਿ ਉਹ ਤਾਂ ਘਾਹ ਨੇ ਤਾਂ ਫਿਰ ਜਿੱਦਣ ਕੱਟਤਾ ਉਦਣ ਹੀ ਵਧਣਾ ਸ਼ੁਰੂ ਹੋ ਜਾਣਾ।
ਹਾਂ, ਉਹ ਉੱਧਰ ਹੀ ਵੱਧਦਾ ਜੀ।
ਇਹ ਫਸਲ ਉਹ ਤਾਂ ਹੈ ਨਹੀਂ ਵੀ ਜਿਹੜੀ ਤੁਸੀਂ ਬੀਜੋਗੇ ਤੇ ਉਹ ਜੰਮਣੀ ਬਹੁਤ ਮੁਸ਼ਕਲ ਆ ਤੇ ਉਗਣੀ ਵੀ ਅਗਾਂਹ ਵੀ ਵਧਣੀ ਵੀ ਮੁਸ਼ਕਲ ਆ।
ਹਾਂਜੀ, ਬਿਲਕੁਲ ਬਿਲਕੁਲ ਜੀ।
ਇਹ ਤਾਂ ਇਹੋ ਜਿਹੀ ਚੀਜ਼ ਆ ਜਿਹੜੀ ਨਾ ਮੁਰਾਦ।
ਫਿਰ ਉਹਦੇ ਵਿੱਚ ਅਸੀਂ ਇੱਕ ਇੱਕ ਬਰਾਂਡਾ ਜਿਹੜਾ ਸੀ ਨਾ, ਉਹਦੇ ਵਿੱਚ ਸਾਨੂੰ ਇੱਕ ਸਰਕਾਰ ਕੋਲੋਂ ਮੈਂ ਐਮ ਪੀ ਲੈਡ ਦੇ ਵਿੱਚ ਥੋੜ੍ਹੇ ਪੈਸੇ ਲਏ ਸੀ, ਡੇਢ ਕੁ ਲੱਖ ਰੁਪਈਆ।
ਹਾਂਜੀ ਹਾਂਜੀ।
ਉਹ ਬਰਾਂਡਾ ਅਸੀਂ ਆਪਣੇ ਭਰਾਵਾਂ ਕੋਲ, ਹੋਰਨਾਂ ਕੋਲ ਵੀ ਬੇਨਤੀ ਕਰਕੇ ਉਹਦੇ ਉੱਤੇ ਸਾਢੇ ਤਿੰਨ ਸਾਢੇ ਤਿੰਨ ਲੱਖ ਰੁਪਈਆ ਵਾਧੂ ਹੋਰ ਲਾ ਕੇ ਅਸੀਂ ਵੱਡਾ ਬਣਾਇਆ ਉਹਨੂੰ।
ਇਹ ਸਿਵਿਆਂ ਦੇ ਵਿੱਚ?
ਸਿਵਿਆਂ ਦੇ ਵਿੱਚ।
ਅੱਛਾ।
ਇੱਕ ਸ਼ੈੱਡ ਜਿਹੜੀ ਆ ਅਸੀਂ ਉਹ ਕਿਸੇ ਨੇ ਸਾਨੂੰ ਡੋਨੇਟ ਕੀਤੀ ਸੀ, ਇੱਕ ਵੱਡੀ ਸ਼ੈੱਡ ਜਿਹੜੀ ਉਹਦੇ ਵਿੱਚ, ਇੱਕ ਜਿਹੜਾ ਗੇਟ ਜਿਹੜਾ ਮੇਨ ਸ਼ਮਸ਼ਾਨ ਘਾਟ ਦੇ ਵਿੱਚ ਵੜਨ ਦੇ, ਉਹ ਵੀ ਸਾਡੇ ਐਨ ਆਰ I ਵੀਰਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਉਹ ਅਸੀਂ ਗੇਟ ਜਿਹੜਾ ਸਰਕਾਰ ਦੀ ਗ੍ਰਾਂਟ ਤੋਂ ਬਿਨਾਂ ਬਣਾਇਆ।
ਉਹ ਠੀਕ ਹੈ।
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਬੜੀ ਇੱਕ ਸਮੱਸਿਆ ਸੀਗੀ, ਜਦੋਂ ਪਿੰਡ ਦੇ ਆ ਸੀਵਰੇਜ ਦਾ ਪਾਣੀ ਆਉਂਦਾ ਸੀ, ਉਹਦੀ ਨਿਕਾਸੀ ਲਈ ਸਾਡੇ ਕੋਲ ਕੋਈ ਸਾਧਨ ਨਹੀਂ ਸੀ।
ਹਾਂਜੀ।
ਜਿਹੜਾ ਉਹ ਉਹ ਇੱਕ ਐਸੀ ਸਕੀਮ ਲਿਆਂਦੀ ਜਿਹਦੇ ਵਿੱਚ ਪੰਦਰਾਂ ਸਾਢੇ ਪੰਦਰਾਂ ਲੱਖ ਰੁਪਈਆ ਅਸੀਂ ਲਿਆ, ਜਿਹਦੇ ਵਿੱਚ ਹੰਡਰਡ ਪਰਸੈਂਟ ਜਿਹੜਾ ਗੌਰਮੈਂਟ ਦੇ ਖਰਚੇ ਤੇ ਚਾਰ ਹਜ਼ਾਰ ਫੁੱਟ ਜਿਹੜੀ ਉਹ ਮੈਂ ਜਿਹੜੀ ਆ ਉਹ ਅੰਡਰਗਰਾਉਂਡ ਸੀਵਰੇਜ ਲਾਈਨ ਪਵਾ ਕੇ ਸੋਲਰ ਸਿਸਟਮ ਲਾ ਕੇ ਤਾਂ ਸੋਲਰ ਤੇ ਮੋਟਰ ਲਵਾਈ।
ਅੱਛਾ ਜੀ।
ਤੇ ਹੁਣ ਉਹ ਇਹ ਆ ਵੀ ਜਿਹੜਾ ਪਿੰਡ ਦਾ ਪਾਣੀ ਸੀ ਉਹ ਸਾਰਾ ਸੋਲਰ ਦੇ ਨਾਲ ਉਹ ਨਿਕਲ ਕੇ ਲੋਕਾਂ ਨੂੰ ਡਿਸਟਰੀਬਿਊਟ ਹੁੰਦਾ।
ਸਪਲਾਈ ਹੋਈ ਜਾਂਦਾ।
ਉਹਦੀ ਇੱਕ ਕਮੇਟੀ ਬਣਾਤੀ, ਰਜਿਸਟਰਡ ਕਰਵਾਤੀ ਤੇ ਜਿਹੜਾ ਵੀ ਉਹਦੀ ਵਾਰੀ ਆ ਉਹ ਵਾਰੀ ਵਾਰੀ ਜ਼ਿਮੀਂਦਾਰ ਦੇ ਸਕਦਾ, ਉਹ ਮਸਲਾ ਪੂਰਾ ਜੀ।
ਹਾਂਜੀ। ਇਹ ਜਾਂਦਾ ਆਪਣੇ ਲਾਗੇ ਲਾਗੇ ਵਾਲੇ ਲੈ ਸਕਦੇ ਆ?
ਹਾਂ, ਸਾਰੇ ਤਕਰੀਬਨ ਸੱਤਰ ਅੱਸੀ ਖੇਤ ਨੂੰ ਉਹ ਪਾਣੀ ਲੱਗਦਾ ਹੋਇਆ।
ਉਹ ਠੀਕ ਹੈ।
ਉਹਨਾਂ ਦਾ ਖਾਦ ਜਿਹੜੀ ਆ, ਜਿੱਥੇ ਚਾਰ ਬੋਰੇ ਪੈਂਦੇ ਸੀ ਦੋ ਬੋਰੇ ਪੈਂਦੇ ਆ, ਤੇ ਉਹ ਸਾਰੀ ਸਮੱਸਿਆ।
ਕਿਉਂਕਿ ਉਹ ਉਹਦੇ ਵਿੱਚ ਦੂਜੀ ਬਹੁਤ ਹੁੰਦੀ ਆ ਨਾ, ਤਾਕਤ ਬਹੁਤ ਆ।
ਹਾਂਜੀ, ਤਾਕਤ ਪਾਣੀ, ਉਹਨੂੰ ਟੈਸਟ ਵੀ ਕਰਵਾਇਆ ਜਿਹੜਾ ਉਹ ਖੇਤੀਯੋਗ ਸਾਰਾ ਸੀਗਾ।
ਹਾਂ।
ਤੀਜੀ ਵੱਡੀ ਗੱਲ ਇਹ ਆ ਵੀ ਆਪਣੇ ਸੁਤਾ ਦੇ ਮੁਤਾਬਕ ਵੀ ਆਪਣੇ ਪਿੰਡ ਦੇ ਵਿੱਚ ਇਹ ਬੜੀ ਸਮੱਸਿਆ ਹੁੰਦੀ ਹੁੰਦੀ ਸੀ ਵੀ ਜਿਹੜਾ ਮਾੜਾ ਜਿਹਾ ਵੀ ਕੇਸ ਹੋਇਆ, ਚੱਲ ਚੌਂਕੀ ਤੇ ਥਾਣੇ। ਅਸੀਂ ਐਤਕੀ ਜਿਹੜਾ ਆ ਆਪਣੇ ਪੰਜਾਂ ਸਾਢੇ ਪੰਜਾਂ ਸਾਲਾਂ ਦੇ ਕਾਰਜਕਾਲ ਦੇ ਵਿੱਚ ਪਚਾਨਵੇਂ ਪਰਸੈਂਟ ਜਿਹੜੇ ਕੇਸ ਆਪਣੇ ਪਿੰਡ ਦੇ ਵਿੱਚ ਪੂਰੇ ਛੇਆਂ ਸਾਲਾਂ ਦੇ ਵਿੱਚ ਪੰਜ ਤੋਂ ਲਾ ਕੇ ਦਸ ਕੇਸ ਤੱਕ ਨਹੀਂ ਚੌਂਕੀ ਗਏ, ਜਿਨ੍ਹਾਂ ਵਿੱਚੋਂ ਪੰਜ ਕੇਸ ਜਿਹੜੇ ਚੌਂਕੀ ਵੀ ਗਏ, ਉਹ ਜੋ ਫੈਸਲਾ ਸੀ ਇੱਥੇ ਕੀਤਾ ਸੀ ਉਹ ਹੀ ਹੋਇਆ।
ਇਹ ਤਾਂ
ਪੰਜ ਕੇਸ ਜਿਹੜੇ ਆ ਉਹ ਚੌਂਕੀ ਜਾਂ ਥਾਣੇ 'ਚ ਪੰਜਾਂ ਸਾਲਾਂ 'ਚ ਗਏ।
ਇਹ ਤਾਂ ਫੇਰ ਮੇਰਾ ਖਿਆਲ ਤੁਹਾਡੇ ਖਿਲਾਫ ਪੁਲਿਸ ਵਾਲੇ ਵੀ ਬਹੁਤ ਜਾਨ ਨਾਰਾਜ਼ ਹੋਣਗੇ। ਆਹੋ, ਵੀ ਜ਼ਿਆਦਾ ਉਹਨਾਂ ਕੋਈ ਮਸਲਾ ਹੀ ਨਹੀਂ ਜਾਂਦਾ।
ਤੇ ਮਸਲਾ ਹੀ ਨਹੀਂ। ਤੇ ਬਾਕੀ ਚਲੋ ਅੱਸੀ ਦੇਖੋ ਸਭ ਤੋਂ
ਤੇ ਪਰ ਹੈ ਬਹੁਤ ਵਧੀਆ ਗੱਲ ਆ। ਐਵੇਂ ਹੀ ਤੁਸੀਂ ਜਾ ਕੇ ਉਹਨਾਂ ਦੇ ਕੋਲ ਪੈਸੇ ਲਾਈ ਜਾਂਦੇ ਆ, ਬਿਨਾਂ ਮਤਲਬ ਆਪਣਾ ਖੱਜਲ ਖੁਆਰੀ ਕਰਾਉਂਦੇ ਆ।
ਦੇਖੋ ਭਾਜੀ, ਗੱਲ ਇਹ ਆ, ਪਿੰਡ ਦੇ ਵਿੱਚ ਅੱਸੀ ਪਰਸੈਂਟ ਬੰਦਿਆਂ ਨੇ ਆਪਾਂ ਨੂੰ ਸਹਿਯੋਗ ਦਿੱਤਾ ਤੇ ਉਹਨਾਂ ਨੇ ਸਾਡਾ ਸਾਥ ਵੀ ਪੂਰਾ ਦਿੱਤਾ।
ਹਾਂਜੀ। ਨਹੀਂ, ਇਸ ਗੱਲੋਂ ਸਿਆਣੇ।
ਜਿੰਨੇ ਬੰਦੇ ਪਿੰਡ ਦੇ ਸੀ, ਮੈਂ ਉਹਨਾਂ ਦਾ ਦਿਲੋਂ ਸਾਰੀ ਉਮਰ ਧੰਨਵਾਦ ਕਰਦਾ ਰਹੂੰਗਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਧੁਰ ਤੱਕ ਨਿਭਾਇਆ, ਕਿਸੇ ਵੀ ਗੱਲ ਨੂੰ ਨਕਾਰਿਆ ਨਹੀਂ ਉਹਨੇ।
ਨਹੀਂ, ਜੇ ਤੁਸੀਂ ਚੰਗਾ ਕੰਮ ਕਰਦੇ ਆ ਤਾਂ ਸਿਆਣੇ ਵੀ ਬਹੁਤ ਲੋਕ ਬਹੁਤ ਆ ਅੱਗੇ ਤੋਂ ਅੱਗੇ ਵੀ ਜਿਹੜਾ ਸਿਆਣਪ ਦੇ ਨਾਲ ਤੁਹਾਡੇ ਨਾਲ ਚੱਲਦੇ ਆ।
ਹਾਂਜੀ। ਫਿਰ
ਹਾਂ, ਕੁਛ ਤਾਂ ਰਹਿਣੇ ਹੀ ਆ, ਉਹ ਤਾਂ ਜੋ ਮਰਜ਼ੀ ਹੋ ਜਵੇ, ਉਹ ਤੁਹਾਡੇ ਚੰਗੇ ਕੰਮ ਨੂੰ ਵੀ ਪਲਟਾ ਕੇ ਕਹਿਣਗੇ ਵੀ ਨਾ ਇੱਦਾਂ ਨਹੀਂ, ਪਰ ਉਹਨਾਂ ਨੂੰ ਇਗਨੋਰ ਕਰਕੇ ਜਿਹੜੇ ਚੰਗੇ ਬੰਦੇ ਤੁਹਾਡੇ ਨਾਲ ਜੁੜੇ ਆ, ਆਪਾਂ ਨੂੰ ਉਹਨਾਂ ਦਾ ਸਾਥ ਵੀ ਚਾਹੀਦਾ ਤੇ ਆਪਾਂ ਨੂੰ ਉਹਨਾਂ ਦਾ ਧੰਨਵਾਦ ਵੀ ਚਾਹੀਦਾ ਕਰਨਾ।
ਚਲੋ ਦੇਖੋ ਦੇਖੋ ਜੇ ਦੇਖੋ ਅਸੀਂ ਤਾਂ ਭਾਜੀ ਦੇਖੋ, ਹਾਂ ਬਿਲਕੁਲ ਦੇਖੋ, ਚੰਗੇ ਬੰਦਿਆਂ ਦੀ ਬਹੁਤ ਗਿਣਤੀ ਜਿਹੜੀ ਆ ਮੇਰੀ ਨਿਗਾਹ ਦੇ ਵਿੱਚ ਤਾਂ ਵੀ ਹੰਡਰਡ ਪਰਸੈਂਟ ਹੀ ਮੈਂ ਮੈਂ ਤਾਂ ਚੰਗੇ ਹੀ ਸਮਝਦਾ ਵੀ ਮੇਰੇ ਨਾਲ ਤਾਂ ਵੀ ਕਿਸੇ ਬੰਦੇ ਨਾਲ ਨਹੀਂ ਹੈਗਾ, ਪਰ ਚਲੋ ਅੰਦਰ ਗਤੀ ਕਿਸੇ ਦੇ ਹੋ ਵੀ ਸਕਦਾ ਹਨਾ।
ਨਹੀਂ ਨਹੀਂ, ਠੀਕ ਆ। ਚਲੋ ਕਈਆਂ ਦੇ ਉੱਦਾਂ ਹੀ ਕਿਸੇ ਦੇ ਹੁੰਦਾ ਹੀ ਆ, ਉਹਦਾ ਕੋਈ ਗੱਲ ਨਹੀਂ, ਉਹ ਤਾਂ ਹਾਲੇ ਵੀ ਰਹੀ ਜਾਣਾ, ਗਾਹਾਂ ਵੀ ਰਹਿਣਾ, ਚਾਹੇ ਤੁਸੀਂ ਹਟ ਵੀ ਜਾਓ ਤਦ ਵੀ ਰਹਿ ਜਾਣਾ।
ਹਾਂ। ਅੱਛਾ, ਹੁਣ ਬੜੀ ਵੱਡੀ ਇੱਕ ਡਿਮਾਂਡ ਸੀਗੀ ਵੀ ਜਾਣੀ ਸਾਡੇ ਹੁਣ ਚਲੋ ਚੋਣ ਜਾਬਤਾ ਲੱਗ ਗਿਆ ਸੀ, ਇੱਕ ਪਿੰਡ ਦੇ ਵਿੱਚ ਸਾਡਾ ਕੰਮ ਲਾਸਟ ਦੇ ਵਿੱਚ ਰਹਿੰਦਾ ਸੀ ਵੀ ਪਿੰਡ ਦਾ ਸੀਵਰੇਜ ਜਿਹੜਾ ਹੈ ਨਾ, ਉਹ ਜਦੋਂ ਦਾ ਬਣਿਆ ਸਾਫ਼ ਨਹੀਂ ਹੋਇਆ ਸੀ।
ਹਾਂਜੀ। ਹਾਂ।
ਪਿੰਡ ਦੇ ਮੁੰਡਿਆਂ ਨੂੰ ਨਾਲ ਲੈ ਕੇ ਬੜਾ ਉਹਨੇ ਸਹਿਯੋਗ ਦਿੱਤਾ।
ਹਾਂਜੀ।
ਅਸੀਂ ਸਾਰਿਆਂ ਰਲ ਕੇ ਇੱਕ ਵਾਰੀ ਜਿਹੜਾ ਜਾਂਦੇ ਐਤਕੀ ਪੰਜ ਸਾਲ ਦੀ ਟਰਮ ਪੂਰੀ ਹੋਣ ਦੇ ਵਿੱਚ ਸੀਵਰੇਜ ਵੀ ਸਾਰਾ ਸਾਫ਼ ਕਰਵਾ ਟੋਟਲ ਪਿੰਡ ਦਾ ਮੇਨ।
ਜਾਂ ਮੇਨ ਗੱਲ ਜਿਹੜੀ ਸੀ।
ਤੀਜੀ ਵੱਡੀ ਗੱਲ ਇਹ ਇਹ ਹੈਗੀ ਆ ਦੂਸਰੀ ਵੀ ਪਿੰਡ ਦੇ ਵਿੱਚ ਜਿਹੜਾ ਕੂੜਾ ਆ ਆਪਣੇ, ਇਹਦਾ ਪ੍ਰੋਜੈਕਟ ਜਿਹੜਾ ਆ ਉਹ ਮੈਂ ਸਰਕਾਰ ਤੋਂ ਪਾਸ ਕਰਾ ਲਿਆ, ਮੇਰੇ ਕੋਲ ਪਿਆ। ਚੋਣ ਜਾਬਤਾ ਲੱਗ ਗਿਆ ਸੀ, ਪੈਸੇ ਨਹੀਂ ਲੱਗ, ਉਹਦਾ ਵੀ ਸੱਤ ਲੱਖ ਰੁਪਈਆ ਖਾਤੇ ਦੇ ਵਿੱਚ ਪਿਆ।
ਹਾਂਜੀ।
ਉਹਨੂੰ ਪਿੰਡ ਤੋਂ ਬਾਹਰ ਚੱਕ ਕੇ ਜਿਹੜਾ ਹੈ ਨਾ ਉਹ ਉਹ ਜਦੋਂ ਵੀ ਨਵੀਂ ਪੰਚਾਇਤ ਬਣੀ ਉਹ ਲਾ ਉੱਥੇ ਉੱਥੇ ਸ਼ਿਫਟ ਕਰ ਸਕਦੇ ਆ।
ਤੁਸੀਂ ਆਪਣਾ ਉੱਥੇ ਉੱਥੇ ਉਹਨੂੰ ਕਰ ਸਕਦੇ ਕਵਰ। ਹਾਂ।
ਉਹ ਪ੍ਰੋਜੈਕਟ ਪਾਸ ਆ ਔਰ ਪੈਸੇ ਵੀ ਪਏ। ਫੇਰ ਜਿਹੜਾ ਆਪਣੇ ਪਿੰਡ ਦੇ ਵਿੱਚ ਛੱਪੜ ਸੀਗਾ, ਉਹਦੀ ਬਾਉਂਡਰੀ ਵਾਸਤੇ ਉਹਦੇ ਲਈ ਵੀ ਦਸ ਲੱਖ ਰੁਪਈਆ ਆਪਾਂ ਲੈ ਕੇ ਰੱਖਿਆ ਹੈ ਵਿੱਚ। ਅਠਾਰਾਂ ਲੱਖ ਰੁਪਈਆ ਬੈਲੈਂਸ ਆਉਣ ਉਹ ਨਵੀਂ ਪੰਚਾਇਤ ਦੇ ਵਿੱਚ ਬਣਦੇ ਸਾਰੇ ਅਠਾਰਾਂ ਲੱਖ ਰੁਪਈਆ ਮੇਰੇ ਕੋਲ ਪੰਚਾਇਤ ਦੇ ਵਿੱਚ ਪ੍ਰੋਜੈਕਟ ਪਾਸ ਕਰਾਇਆ ਹੋਇਆ ਪਿਆ।
ਪਰ ਯਾਰ ਇੱਥੇ ਦਿੱਕਤ ਕੀ ਆ ਵੀ ਜੇ ਇੰਨਾ ਕੁਝ ਤੁਸੀਂ ਇੰਨੇ ਕੰਮ ਕੀਤੇ ਆ, ਕਰਨ ਦੇ ਬਾਵਜੂਦ ਵੀ ਵੀ ਹੁਣ ਇਹ ਇੱਕ ਕੋਈ ਸਰਕਾਰੀ ਫਰਮਾਨ ਆ ਕਿ ਵੀ ਉੱਥੇ ਤੁਸੀਂ ਦੁਬਾਰਾ ਨਹੀਂ ਚੋਣ ਲੜ ਸਕਦੇ, ਕਿ ਇਹ ਕੋਈ ਕਿਸੇ ਵੱਲੋਂ ਕੀਤਾ ਗਿਆ ਚੱਕਰ ਆ, ਵੀ ਕਿਸੇ ਆਪਣੇ ਭਾਈਚਾਰੇ ਵੱਲੋਂ ਵੀ ਹਾਂ ਅਸੀਂ ਬਣਨਾ ਜਾਂ ਕੀ ਬਣਨਾ, ਫਿਰ ਕਿਉਂ ਨਹੀਂ ਤੁਹਾਨੂੰ ਦੁਬਾਰਾ ਬਣਾਉਂਦੇ?
ਹਾਂਜੀ ਹਾਂਜੀ। ਨਹੀਂ ਥੋੜਾ ਸਾਹਿਬ, ਇਹ ਇੱਕ ਸਰਕਾਰ ਦੀ ਪਾਲਿਸੀ ਆ ਵੀ ਜਿਹੜੀ ਆ ਟਰਨ ਜਿਹੜੀ ਆ ਉਹ ਚੇਂਜ ਹੁੰਦੀ ਰਹਿੰਦੀ ਆ। ਕਈ ਵਾਰੀ ਹੋ ਸਕਦਾ ਜਿੱਦਾਂ ਜਨਰਲ ਬੰਦਾ ਸੀ ਐਤਕੀ, ਜਨਰਲ ਲੇਡੀਜ਼ ਵੀ ਹੋ ਸਕਦੀ ਆ, ਐਸੀ ਲੇਡੀਜ਼ ਵੀ ਹੋ ਸਕਦੀ ਆ, ਐਸੀ ਬੰਦਾ ਵੀ ਹੋ ਸਕਦਾ, ਹੋ ਸਕਦਾ ਵੀ ਜਨਰਲ ਬੰਦਾ ਵੀ ਕਰਦੇ, ਲੇਕਿਨ ਇਹ ਪਾਲਿਸੀ ਜਿਹੜੀ ਆ ਸਰਕਾਰ ਦੀ ਆ, ਨਾ ਕਿ ਕਿਸੇ ਪ੍ਰਾਈਵੇਟ ਬੰਦੇ ਦੀ ਹੈਗੀ ਆ।
ਨਹੀਂ ਪ- ਅੱਛਾ, ਨਹੀਂ ਨਹੀਂ, ਉਹ ਠੀਕ ਆ, ਪਰ ਫਿਰ ਤਾਂ ਆਪਣੇ ਵੀ ਯਾਰ ਜਦੋਂ ਤੁਹਾਡੇ ਪਿੰਡ ਦੀ ਇੰਨੀ ਡਿਵੈਲਪਮੈਂਟ ਹੁੰਦੀ ਹੋਵੇ, ਤੁਹਾਡਾ ਕੰਮਕਾਰ ਹੁੰਦਾ ਹੋਵੇ, ਫਿਰ ਤਾਂ ਪਿੰਡ ਦੇ ਵੀ ਮੇਰਾ ਖਿਆਲ ਆ ਵੀ ਸਾਰੇ ਨੂੰ ਇਕੱਠਾ ਹੋ ਕੇ ਇਸ ਗੱਲ ਦੇ ਉੱਤੇ ਸਹਿਮਤ ਹੋਣਾ ਚਾਹੀਦਾ ਕਿ ਵੀ ਨਹੀਂ, ਸਾਨੂੰ ਹਾਲੇ ਆਹ ਨਾ ਕਰੋ ਤੁਸੀਂ, ਸਾਨੂੰ ਹੋਰ ਹਾਲੇ ਡਿਵੈਲਪਮੈਂਟ ਲਈ ਬੰਦਾ ਉਹ ਚਾਹੀਦਾ।
ਹਾਂਜੀ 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 ਹਾਂਜੀ
ਇਹ ਇੱਦਾਂ ਦਾ ਹੀ ਕੋਈ ਹੈ ਨਹੀਂ ਪਾਲਿਸੀ ਇੱਦਾਂ?
ਦੇਖੋ, ਗੱਲ ਪਤਾ ਕੀ ਚੱਕਰ ਹੈ ਜੀ, ਕੋਈ ਵੀ ਚੀਜ਼ ਆ, ਆਪਣਾ ਕਰਮ ਹੈਗਾ ਕੰਮ ਕਰਨਾ।
ਨਹੀਂ, ਉਹ ਤਾਂ ਤੁਸੀਂ ਕੀਤਾ, ਮੈਂ ਅੱਜ ਤੱਕ ਦੇਖਦਾ ਰਿਹਾ, ਭਾਵੇਂ ਅਸੀਂ ਇੱਥੇ ਬੈਠੇ ਹਾਂ ਕੈਨੇਡਾ ਦੇ ਵਿੱਚ, ਪਰ ਤੁਹਾਡੇ ਕੰਮਾਂ ਕਾਰਾਂ ਨੂੰ ਅਸੀਂ ਬਹੁਤ ਨੇੜੇ ਤੋਂ ਵਾਚਦੇ ਰਹੇ ਹਾਂ, ਹਨਾ?
ਤੇ ਹਾਂਜੀ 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 ਹਾਂਜੀ
ਤੇ ਹੁਣ ਤਾਂ ਤੁਹਾਡੇ ਮੂੰਹੋਂ ਹੀ ਸੁਣ ਲਿਆ, ਪਰ ਤੁਹਾਡੇ ਦੱਸਣ ਤੋਂ ਬਿਨਾਂ ਵੀ ਸਾਨੂੰ ਪਤਾ ਵੀ ਤੁਸੀਂ ਇੰਨਾ ਕੁਛ ਕਰਦੇ ਸੀ।
ਹਾਂਜੀ ਹਾਂਜੀ
ਪਰ ਉਹ ਤੋਂ ਪਹਿਲਾਂ ਵੀ ਬਹੁਤ ਪੰਚਾਇਤਾਂ ਰਹੀਆਂ ਆ, ਮੈਂ ਸਾਰਿਆਂ ਨੂੰ ਜਾਣਦਾ ਤਕਰੀਬਨ, ਤੇ ਉਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ ਉਹਨਾਂ ਬਾਰੇ ਵੀ ਪਤਾ ਆ।
ਹਾਂਜੀ ਹਾਂਜੀ
ਪਰ ਮੇਰਾ ਸਵਾਲ ਤਾਂ ਇਹੋ ਆ ਵੀ ਯਾਰ ਫਿਰ ਗੌਰਮੈਂਟ ਨੂੰ ਵੀ ਚਾਹੀਦਾ ਨਾ ਵੀ ਉਹ ਅਗਲੇ ਨੂੰ ਦੁਬਾਰਾ ਮੌਕਾ ਦਿਓ ਜਿਹਨੇ ਪਿੰਡ ਦੇ ਵਿੱਚ ਚੰਗਾ ਕੰਮ ਕੀਤਾ।
ਹਾਂਜੀ।
ਪਰ ਇਹ ਪਤਾ ਨਹੀਂ ਕਿੱਥੇ ਦੇ ਕਾਨੂੰਨ ਆ।
ਇਹ ਗੌਰਮੈਂਟ ਦੀਆਂ ਪਾਲਿਸੀਆਂ ਭਾਜੀ। ਦੇਖੋ, ਆਪਾਂ ਤਾਂ ਅੱਗੋਂ ਤੋਂ ਵੀ ਇਹੋ ਹੀ ਕਹਿੰਦੇ ਆ, ਸਰਪੰਚ ਕਿਸੇ ਨੂੰ ਵੀ ਚੁਣੋ, ਕੋਸ਼ਿਸ਼ ਕਰੋ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਜਾਣ।
ਹੂੰ ਹੂੰ ਹਾਂਜੀ।
ਪੰਚ ਹੋਵੇ, ਇੱਕ ਟੀਮ ਵਰਕ ਜਿਹੜਾ ਹੈ ਨਾ, ਉਹ ਵਧੀਆ ਤਰੀਕੇ ਦੇ ਨਾਲ ਹੋਣਾ ਚਾਹੀਦਾ।
ਹਾਂ, ਜੇ ਤੁਸੀਂ ਪਹਿਲਾਂ ਹੀ ਵਿਗੜੇ ਰਹਿੰਦੇ ਇੱਕ ਦੂਜੇ ਦੇ ਨਾਲ, ਉਹ ਗੱਲ ਨਹੀਂ ਸਿਰੇ ਚੜ੍ਹਦੀ ਫਿਰ।
ਜੇ ਹਾਂ, ਕਿਉਂਕਿ ਪਾਰਟੀਬਾਜ਼ੀ ਜਿਹੜੀ ਹੈ ਪਿੰਡ ਦੇ ਵਿੱਚ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ। ਜੇ ਪਿੰਡ ਦੀ ਡਿਵੈਲਪਮੈਂਟ ਕਰਨੀ ਆ, ਜ਼ਰੂਰੀ ਨਹੀਂ ਤੁਸੀਂ ਸਰਪੰਚ ਬਣ ਕੇ ਕਰਨੀ, ਤੁਸੀਂ ਜਿਹੜੀ ਵੀ ਪੰਚਾਇਤ ਬਣਦੀ ਆ ਉਹਦੇ ਨਾਲ ਡਟ ਕੇ ਖੜੇ ਹੋਵੋ ਪਿੰਡ ਦਾ ਡਿਵੈਲਪਮੈਂਟ ਕਰਨ ਵਾਸਤੇ।
ਬਿਲਕੁਲ। ਹਾਂ, ਬਿਲਕੁਲ।
ਪਿੰਡ ਦੀ ਤਰੱਕੀ ਫੇਰ ਹੋ ਸਕਦੀ। ਜੇ ਆਪਾਂ ਲਾਗਤ ਲਾਗਤਬਾਜ਼ੀ ਨਾ ਕਵਾਂਗੇ, ਫਿਰ ਪਿੰਡ ਦੀ ਡਿਵੈਲਪਮੈਂਟ ਨਹੀਂ ਹੋ ਸਕਦੀ। ਇੱਕ ਟੀਮ ਵਰਕ ਬਣੇ, ਜਿਹੜਾ ਬੰਦਾ ਕੰਮ ਕਰ ਸਕਦਾ, ਜਿਹਦੇ ਕੋਲ ਟਾਈਮ ਹੈਗਾ, ਜਿਹਦੇ ਕੋਲ ਨੌਲੇਜ ਹੈਗੀ ਆ।
ਹਾਂਜੀ।
ਹੁਣ ਜਿਹੜਾ ਆ ਸਮਾਂ ਜਿਹੜਾ ਆ, ਉਹ ਇੱਕ ਅਨਪੜ੍ਹਤਾ ਵਾਲਾ ਸਮਾਂ ਨਹੀਂ ਹੈਗਾ।
ਨਹੀਂ, ਹੁਣ ਤਾਂ ਨਾਲੋਂ ਨਾਲ ਪਤਾ ਲੱਗ ਜਾਂਦਾ ਸਾਰਾ ਕੁਝ।
ਕਿਸੇ ਵੀ ਕੰਮ ਕਰਨ ਲਈ ਪ੍ਰੋਜੈਕਟ ਬਣਾਉਣਾ ਪੈਂਦਾ, ਕੰਮ ਕਰਾਉਣਾ ਪੈਂਦਾ।
ਹਾਂਜੀ
ਪੈਸੇ ਦੀ ਕਮੀ ਕੋਈ ਸਰਕਾਰ ਕੋਲ ਨਹੀਂ, ਲਾਉਣੇ ਵਾਲਾ ਚਾਹੀਦਾ, ਲਿਆਉਣੇ ਵਾਲਾ।
ਹਾਂਜੀ। ਪਰ ਲਿਆਉਣੇ ਵਾਲਾ ਵੀ ਚਾਹੀਦਾ। ਹਾਂ।
ਮੈਂ ਉਹ ਉਹ ਉਹੀ ਤੁਹਾਡੇ ਕੋਲ ਬੇਨਤੀ ਕਰਦੇ ਆ ਵੀ ਜਿਹੜਾ ਜਿਹੜਾ ਹੁਣ ਕੰਮ ਆ ਅਨਪੜ੍ਹਾਂ ਵਾਲਾ ਨਹੀਂ ਹੈਗਾ, ਪੜ੍ਹਿਆਂ ਲਿਖਿਆਂ ਵਾਲਾ ਹੈਗਾ ਆ, ਸਾਫ ਸੁਥਰੇ ਕੰਮ ਆ, ਹਨਾ।
ਹੂੰ। ਜੇ ਉਹਨਾਂ ਨੂੰ ਕੁਛ ਦਿਖਾਓਗੇ ਤਾਂ ਉਹ ਵੀ ਤੁਹਾਨੂੰ ਕੁਛ ਦੇਣਗੇ, ਨਹੀਂ ਤਾਂ ਨਹੀਂ।
ਬਿਲਕੁਲ ਬਿਲਕੁਲ, ਨਹੀਂ ਤਾਂ ਬਿਲਕੁਲ ਨਹੀਂ ਦੇਣਗੇ।
ਅੱਛਾ ਜੀ ਕੁਲਵੰਤ ਸਿੰਘ ਜੀ, ਜੇ ਹੁਣ ਫਰਜ਼ ਕਰ ਲਓ ਇਹ ਹੁਣ ਤਾਂ ਇਹਨਾਂ ਨੇ ਰਿਜ਼ਰਵ ਕਰਤਾ, ਜੇ ਤੁਹਾਨੂੰ ਫੇਰ ਦੁਬਾਰਾ ਮੌਕਾ ਮਿਲਦਾ ਤੇ ਫੇਰ ਤੁਸੀਂ ਪਿੰਡ ਲਈ ਹੋਰ ਕਿਹੜੇ ਕਿਹੜੇ ਕੰਮ ਕਰਨ ਦੇ ਇੱਛੁਕ ਆ?
ਹਾਂਜੀ ਹਾਂਜੀ। ਦੇਖੋ, ਪਿੰਡ ਦੇ ਵਿੱਚ ਅਸੀਂ ਸੌ ਦੇ ਵਿੱਚੋਂ ਮੈਂ ਇਹ ਸਮਝਦਾ ਵੀ ਨੱਬੇ ਤੋਂ ਪਚਾਨਵੇਂ ਪਰਸੈਂਟ ਕੰਮ ਅਸੀਂ ਜਿਹੜੇ ਕੀ ਕਹੇ ਉਹ ਕੀਤੇ ਆ।
ਹਾਂਜੀ।
ਪੰਜ ਕੁ ਪਰਸੈਂਟ ਚਲੋ ਸਰਕਾਰ ਦੀਆਂ ਪਾਲਿਸੀਆਂ ਕਰਕੇ ਵੀ ਰਹਿ ਸਕਦੇ ਆ, ਰੁਕੇ ਵੀ ਆ।
ਹਾਂ, ਕੁਛ ਰੁਕੇ ਵੀ ਆ ਬਸ ਸਰਕਾਰ ਦੀਆਂ ਪਾਲਿਸੀਆਂ ਕਰਕੇ।
ਹੁਣ ਦੇਖੋ, ਅਸੀਂ ਐਂਡ ਦੇ ਵਿੱਚ ਉਹ ਕਰਵਾਇਆ ਸਕੂਲ, ਸਾਡੇ ਦੀ ਬਾਉਂਡਰੀ ਜਿਹੜੀ ਸੀਗੀ ਜਿਹੜੀ ਮਿਡਲ ਛੋਟੇ ਪ੍ਰਾਇਮਰੀ ਸਕੂਲ ਦੀ ਸੀ, ਸੋਲਾਂ ਲੱਖ ਰੁਪਈਆ ਲਾ ਕੇ ਉਹ ਬਣਾਤੀ ਭਾਜੀ।
ਹੂੰ ਹਾਂਜੀ।
ਹੁਣ ਸਾਡੇ ਪਿੰਡ ਦੇ ਵਿੱਚ ਕੰਮ ਇੱਕ ਮੇਨ ਜਿਹੜਾ ਨਾਲ ਲੱਗਦੇ ਸਰ ਨਵੀਆਂ ਪੰਚਾਇਤ ਹੁਣ ਬਣਦੀ ਜਦੋਂ ਵੀ ਆ, ਮੇਨ ਜਿਹੜਾ ਹੈ ਇੱਕ ਕਮਿਊਨਿਟੀ ਹਾਲ ਬਣਦਾ।
ਹਾਂ
ਕਮਿਊਨਿਟੀ ਹਾਲ ਜਿਹੜਾ ਆ ਸਾਡੀ ਜਿਹੜਾ ਦੇਸ਼ ਭਗਤ ਹਾਲ ਇੱਕ ਪਰਲੇ ਪਾਸੇ ਬਣਿਆ, ਉਹਦੇ ਕੋਲ ਸਾਡੇ ਕੋਲ ਜਗ੍ਹਾ ਹੈਗੀ ਆ।
ਹੂੰ
ਉਹਦੇ ਵਿੱਚ ਸਰਕਾਰੀ ਜਿਹੜਾ ਆ ਨਾ ਪੈਸੇ, ਇੱਕ ਆਪਾਂ ਦੇਸ਼ ਭਗਤ ਹਾਲ ਬਣਾਇਆ, ਉਹ ਆਪਾਂ ਬਣਾਇਆ ਤਕਰੀਬਨ ਪਿੰਡ ਦੇ ਪੈਸੇ।
ਉਹ ਉਸ ਸਮੇਂ ਦੀ ਲੋੜ ਸੀਗੀ, ਉਦੋਂ ਬਣਾਤਾ ਨਾ।
ਹੁਣ ਇੱਕ ਕਮਿਊਨਿਟੀ ਹਾਲ ਬਣ ਜਾਏ ਤਾਂ ਹੋਰ ਵੀ ਵਧੀਆ ਹੋ ਸਕਦਾ ਵੀ ਜੇ ਉਹਦੇ ਵਿੱਚ ਵੈਜ ਔਰ ਨੌਨ ਵੈਜ ਵੀ ਚੱਲਦਾ ਹੋਵੇ ਤਾਂ ਕਿਸੇ ਨੂੰ ਓਬਜੈਕਸ਼ਨ ਨਹੀਂ।
ਹਾਂ ਹਾਂ, ਕਿਸੇ ਨੂੰ ਕੋਈ ਰੌਲਾ ਨਹੀਂ ਉਹਦੇ ਵਿੱਚ।
ਹੁਣ ਸਾਡੇ ਜਿਹੜਾ ਆਪਣਾ ਆਪਾਂ ਦੇਸ਼ ਭਗਤ ਹਾਲ ਬਣਾਇਆ, ਉਹਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਪ੍ਰੋਬਲਮ ਆਉਂਦੀ ਆ। ਮੂਹਰੇ ਗੁਰੂ ਘਰ ਆ, ਉੱਥੇ ਲੰਗਰ ਹਾਲ ਤਾਂ ਕਈ ਲੋਕੀ ਫੇ ਉਹਦੇ ਵਿੱਚ ਜਿਹੜਾ ਆ ਨੌਨ ਵੈਜ ਵੀ ਚੱਲਦਾ, ਉਹਦੇ ਨਾਲ ਫਿਰ ਕਈ ਵਾਰੀ ਨਹੀਂ ਵੀ ਚੰਗਾ ਲੱਗਦਾ, ਅਲਾਮੇ ਮਿਲਦੇ ਆ।
ਹਾਂ ਹਾਂ, ਨਹੀਂ ਨਹੀਂ, ਉਹ ਸਾਰਾ ਸਾਰਾ ਉਹ ਫੇਰ ਮੁੜ ਕੇ ਇੱਕ ਦੂਏ ਨੂੰ ਉਲਾਂਭੇ ਦਿੰਦੇ ਆ। ਹਾਂ,
ਤੇ ਜੇ ਕਮਿਊਨਿਟੀ ਹਾਲ ਆਪਣਾ ਬਣ ਜਾਏ ਤੇ ਝਗੜਾ ਹੀ ਖਤਮ ਹੋ ਜਾਏ, ਠੀਕ ਹੈ ਨੀ? ਇਹੋ ਇਹ ਇਹ ਸਮੇਂ ਦੀ ਬੜੀ ਲੋੜ ਆ ਹੁਣ ਜਿਹੜੀ ਗਾਂ ਹੈਗੀ।
ਮੈਨੂੰ ਲੱਗਦਾ ਆਪਾਂ ਬਣਾ ਹੀ ਦੇਣਾ ਯਾਰ, ਥੋੜਾ ਜਿਹਾ ਕੰਮ ਸਿਰੇ ਲੱਗ ਲੈਣ ਦਿਓ।
ਹਾਂ ਚਲੋ ਬਾਬਾ। ਹਾਂਜੀ ਹਾਂਜੀ ਹਾਂਜੀ
ਮੈਨੂੰ ਲੱਗਦਾ ਵੀ ਪਿੰਡ ਲਈ ਕੋ ਨਾ ਕੋ ਕਰ ਹੀ ਦੇਣਾ।
ਬਿਲਕੁਲ ਬਿਲਕੁਲ।
ਹਾਂ, ਕੋਈ ਨਾ ਕਿਸੇ ਦਿਨ ਤਾਂ ਕਰ ਹੀ ਦੇਣਾ, ਜਦੋਂ ਮੰਨ ਲਓ ਇਸ ਪਾਸੇ ਸੋਚ ਲਿਆ ਤੁਸੀਂ।
ਹਾਂਜੀ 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 ਬਿਲਕੁਲ ਜੀ ਬਿਲਕੁਲ।
ਹਾਂ, ਤੇ
ਬਾਕੀ ਦੇਖੋ ਆਪਣੇ ਨਾਲ ਪੰਜਾਂ ਸਾਲਾਂ ਦੇ ਵਿੱਚ ਸਾਰੇ ਐਨ ਆਰ I ਵੀਰ, ਤੁਸੀਂ ਭਰਾ ਬਲਦੇਵ ਭਾਜੀ ਹੋਣੀ, ਹੋਰ ਮੇਰੇ ਸਾਰੇ ਜਿੰਨੇ ਭਰਾ ਆ, ਟੋਰਾਂਟੋ ਵਾਲੇ, ਵੈਨਕੂਵਰ ਵਾਲੇ, ਇਟਲੀ ਵਾਲੇ, ਸਾਰੇ ਬੰਦਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਜੀ, ਕਹਿਣ ਦਾ ਮਤਲਬ ਹਰੇਕ ਪੱਖੋਂ ਆਪਣੇ ਨਾਲ ਖੜੇ ਰਹੇ ਆ।
ਹਾਂਜੀ, ਇੱਧਰੋਂ ਵੀ ਸਾਰੇ ਭਰਾ ਭਰਾਵਾਂ ਨੇ। ਹੂੰ ਹਾਂਜੀ, ਜਾਂ ਇਟਲੀ, ਇੰਗਲੈਂਡ, ਜਰਮਨੀ, ਜਿੱਥੇ ਵੀ ਆ, ਸਾਰੇ ਪਾਸਿਆਂ ਵਾਲਿਆਂ ਨੇ ਖੜੇ ਆ।
ਹਾਂ ਖੜੇ ਰਹੇ ਆ ਸਾਰੇ ਦੇ, ਤੇ ਅਸੀਂ ਵੀ ਹਾਂ ਖੜੇ ਰਹੇ ਆ, ਤੇ ਅਸੀਂ ਅਸੀਂ ਵੀ ਪਿੱਛੇ ਨਹੀਂ ਹਟੇ।
ਜਾਂ ਬੇਸ਼ੱਕ ਬੇਸ਼ੱਕ ਕੂਹਣੀ ਜਿਹੀ ਮਾਰਦੇ ਰਹੇ, ਪਰ ਖੜੇ ਰਹੇ ਆ। ਉਹ ਕੂਹਣੀ ਮਾਰਨੀ ਵੀ ਚਾਹੀਦੀ ਆ ਯਾਰ, ਉਹ ਤੋਂ ਬਿਨਾਂ ਅਗਲੇ ਦਾ ਸਰਦਾ ਵੀ ਨਹੀਂ।
ਨਹੀਂ ਨਹੀਂ, ਜੇ ਜੇ ਦੇਖੋ ਮੈਂ ਤਾਂ ਇਹ ਕਹਿੰਦਾ ਨਾ, ਮੈਂ ਕਹਿੰਦਾ ਵੀ ਜੇ ਮੇਰੇ ਤੇ ਕੋਈ ਓਬਜੈਕਸ਼ਨ ਆ, ਜਿੱਥੇ ਮਰਜੀ ਜਿੱਥੇ ਮਰਜੀ ਮੈਨੂੰ ਆਵਾਜ਼ ਮਾਰ ਲਵੇ ਮੇਰੇ ਸਾਹਮਣੇ, ਮੈਂ ਤਾਂ ਹਰੇਕ ਪੱਖੋਂ ਸਭ ਕਿਉਂ ਜਿਹੜਾ ਸਾਫ਼ ਬੰਦਾ ਨਾ ਹੈ।
ਨਹੀਂ ਫੇਰ ਹਾਂ ਫੇਰ ਸਰਪੰਚ ਸਾਹਿਬ, ਅੱਜ ਤੁਹਾਡੇ ਨਾਲ ਬੈਠਣ ਦਾ ਮਤਲਬ ਹੀ ਇਹ ਆ ਕਿ ਪਿਛਲਾ ਪੰਜਾਂ ਸਾਲਾਂ 'ਚ ਜੋ ਆਪਣਾ ਲੇਖਾ ਜੋਖਾ ਸੀਗਾ ਉਹ ਤੁਸੀਂ ਦੱਸਿਆ, ਬਹੁਤ ਵਧੀਆ ਕੀਤਾ ਕਿ ਕੱਲ ਨੂੰ ਕੋਈ ਫੇਰ ਐਵੇਂ ਟੈਂ ਪੈ ਨਾ ਕਰੇ।
ਹਾਂ ਹਾਂਜੀ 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 ਬਿਲਕੁਲ ਬਿਲਕੁਲ।
ਉਹ ਆਪਾਂ ਉਹ ਤੋਂ ਪਹਿਲਾਂ ਸਾਰਿਆਂ ਦੇ ਸਾਹਮਣੇ ਰੱਖ ਦਿੱਤਾ। ਜੇ ਫੇਰ ਵੀ ਇਤਰਾਜ਼ ਆ ਤਾਂ ਫੇਰ ਤੁਹਾਨੂੰ ਫੋਨ ਕਰ ਲੈਣ, ਫੇਰ ਹੋਰ ਤਾਂ ਕੋਈ ਗੱਲ ਨਹੀਂ ਹੋ ਸਕਦਾ।
ਨਾਲੇ ਦੂੜਾ ਸਾਹਿਬ,
ਨਹੀਂ, ਮੈਨੂੰ ਕਰ ਲਿਓ ਯਾਰ, ਮੈਂ ਤਾਂ ਚੈੱਕ ਕਰਦਾ ਰਿਹਾ ਸਾਰਾ ਕੁਛ।
ਦੂੜਾ ਸਾਹਿਬ ਮੈਂ ਮੈਂ ਤਾਂ ਤੁਹਾਨੂੰ ਹੁਣ ਵੀ ਕਹਿੰਦਾ, ਜਦੋਂ ਮਰਜੀ ਜਿਹੜਾ ਮਰਜੀ ਬੰਦਾ ਜਿੱਥੇ ਮਰਜੀ ਮੀਟਿੰਗ ਰੱਖ ਲੈ, ਮੈਨੂੰ ਬਿਠਾ ਲੈ, ਮੇਰੇ ਮੂਹਰੇ ਕੁਐਸਚਨ ਹੈ, ਮੈਂ ਜਵਾਬ ਦਿੰਦਾ, ਠੀਕ ਹੈ ਜੀ।
ਹਾਂ, ਨਹੀਂ, ਉਹੀ ਗੱਲ ਕਰਦੇ ਆ ਨਾ।
ਜੇ ਕਿਸੇ ਵੀ ਕਿਸੇ ਵੀ ਗਲਤ ਫਹਿਮੀ ਦੇ ਵਿੱਚ ਕੋਈ ਬੰਦਾ ਬੈਠਾ ਆ, ਮੈਂ ਜਵਾਬ ਦੇਣ ਨੂੰ ਤਿਆਰ ਆ।
ਹਾਂ, ਕਿਸੇ ਦੇ ਪਿੱਛੇ ਕਿਸੇ ਦੇ ਪਿੱਛੇ ਲੱਗ ਕੇ ਨਾ ਐਵੇਂ ਕੋਈ ਵੀ ਚੈਂ ਪੈਂ ਕਰੋ।
ਹਾਂ ਬਸ ਬਸ ਠੀਕ ਹੈ ਜੀ। ਹਾਂ ਤਸੱਲੀ ਕਰਾਉਣਾ ਮੇਰਾ ਕੰਮ ਹੈ ਜੀ।
ਹਾਂਜੀ, ਤੁਸੀਂ Duhra Live ਦੇ ਨਾਲ ਮਿਲੇ ਹੋਏ ਆ, ਇਸ ਵੇਲੇ ਜੁੜੇ ਹੋਏ ਆ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਸਰਪੰਚ ਕੁਲਵੰਤ ਸਿੰਘ ਉਹਨਾਂ ਦਾ ਵੀ ਧੰਨਵਾਦ, ਤੇ ਉਹਨਾਂ ਦੇ ਬੇਟੇ ਰਾਜਾ ਦੂਹੜਾ ਦਾ ਵੀ ਜਿਹੜਾ ਨੇ ਇਸ ਵੇਲੇ ਪੂਰੀ ਵੀਡੀਓਗ੍ਰਾਫੀ ਕੀਤੀ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹੋਏ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ।